ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਇੱਕ ਨਾ ਸਕਰੋਲ ਪੰਜਾਬ ਨਾਂ ਦਾ ਪੇਜ ਆ ਫੇਸਬੁੱਕ ਦੇ ਉੱਤੇ, ਉਹਦੇ ਉੱਤੇ ਇੱਕ ਵੀਡੀਓ ਪਾਈ ਜਾਂਦੀ ਆ ਜਿਹਦੇ ਵਿੱਚ ਵੀ ਕਹਿੰਦੇ ਤੇ ਇਹ ਆ ਵੀ ਲਾਰੈਂਸ ਦੇ ਨਾਲ ਦੇ ਸਾਥੀ ਦੀ ਮਤਲਬ ਰਿਕਾਰਡਿੰਗ ਆ, ਜਿਹਦੇ ਵਿੱਚ ਕੀ ਕਹਿ ਰਿਹਾ, ਜਿਹਦੇ ਵਿੱਚ ਕਹਿ ਰਿਹਾ ਕਿ ਆ ਜਿਹੜਾ Lakha Sidhana, Bhana Sidhu, Gurpreet Sekhon, ਇਹ ਸਾਰਿਆਂ ਨੂੰ ਲਾਰੈਂਸ ਮਰਵਾਉਣਾ ਚਾਹੁੰਦਾ ਜਾਂ ਲਾਰੈਂਸ ਮਰਵਾਈ ਜਾਂਦਾ ਜਾਂ ਜਿੱਦਾਂ ਵੀ ਲਾ ਲਓ। ਕਿਉਂ? ਕਿਉਂਕਿ ਜਿਹੜਾ ਜਿਹੜਾ ਇਹ ਹੁਣ ਜਿੰਨਾ ਚਿਰ ਲਾਰੈਂਸ ਨਹੀਂ ਕਹਿੰਦਾ ਜਾਂ ਇਹ ਆਪਾਂ ਨੂੰ ਸਭ ਨੂੰ ਗੱਲਾਂ ਪਤਾ, ਪਰ ਜੋ ਬੰਦਾ ਕਹਿ ਰਿਹਾ ਉਹ ਕਹਿ ਰਿਹਾ ਕਿ ਜਿੰਨੇ ਵੀ ਬੰਦੇ ਪੰਜਾਬੀ ਦੀ ਤੇ ਸਿੱਖੀ ਦੀ ਇਹ ਚੀਜ਼ਾਂ ਦੀ ਗੱਲ ਕਰਨਗੇ, ਉਹਨਾਂ ਉਹਨਾਂ ਨੂੰ ਮਤਲਬ ਟਾਰਗੇਟ ਕੀਤਾ ਜਾਊਗਾ। ਮੈਂ ਇਹ ਨਹੀਂ ਪਤਾ ਟਾਰਗੇਟ ਹੋਣਾ ਜਾਂ ਇਹ ਨਹੀਂ ਪਤਾ ਵੀ ਟਾਰਗੇਟ ਨਹੀਂ ਹੋਣਾ, ਪਰ ਮੈਂ ਇੱਕ ਚੀਜ਼ ਜ਼ਰੂਰ ਦੱਸਣੀ ਚਾਹਣਾ ਜਾਂ ਕਰਨੀ ਚਾਹਣਾ ਤੁਹਾਡੇ ਭਰਾਵਾਂ ਨਾਲ ਗੱਲਬਾਤ। ਇਹ ਕੋਈ ਪਹਿਲੀ ਵਾਰ ਹੋਣਾ? ਜਿਹੜਾ ਬੰਦਾ ਪੰਜਾਬ ਤੇ ਬੋਲ ਰਿਹਾ, ਜਿਹੜਾ ਬੰਦਾ ਸਿੱਖੀ ਤੇ ਬੋਲ ਰਿਹਾ, ਜਿਹੜਾ ਬੰਦਾ ਚੱਲਦੇ ਮੁੱਦਿਆਂ ਤੇ ਬੋਲ ਰਿਹਾ, ਕੀ ਉਹਦੇ ਨਾਲ ਇਹ ਚੀਜ਼ ਪਹਿਲੀ ਵਾਰ ਹੋਣੀ ਆ? ਦੀਪ ਸਿੱਧੂ ਭੁੱਲ ਗਿਆ? ਦੀਪ ਸਿੱਧੂ ਦਾ ਤਾਂ ਬਾਈ ਦਾ ਅਜੇ ਤੱਕ ਇਨਸਾਫ ਵੀ ਨਹੀਂ ਮਿਲਿਆ। ਸਿੱਧੂ ਮੂਸੇਵਾਲਾ ਭੁੱਲ ਗਿਆ? ਹੁਣ ਕਈ ਬੰਦੇ ਕਹਿ ਦੇਣਗੇ ਉਹਦਾ ਮਤਲਬ, ਕਈ ਤਾਂ ਉਹਦਾ ਗਰੁੱਪਾਂ ਨਾਲ ਲਾਈਨ ਜੋੜਦੇ ਆ, ਕਈ ਕਿੱਧਰ ਜੋੜਦੇ, ਕਈ ਕਿੱਧਰ ਜੋੜਦੇ, ਪਰ ਆਪਾਂ ਨੂੰ, ਮੈਨੂੰ ਹੋਰ ਗੱਲਾਂ ਦਾ ਤਾਂ ਪਤਾ ਨਹੀਂ, ਪਰ ਮੈਨੂੰ ਇੰਨੀ ਕੁ ਗੱਲ ਦਾ ਜ਼ਰੂਰ ਪਤਾ ਕਿ ਹੁਣ ਪਿਛਲੇ ਕੁਛ ਜਦੋਂ ਮਤਲਬ ਉਹਦਾ ਪਿਛਲਾ ਸਮਾਂ ਸੀ ਨਾ, 6 ਮਹੀਨੇ ਲਾ ਲਓ, ਵੱਧ ਤੋਂ ਵੱਧ 7 ਮਹੀਨੇ, ਉਹਦੇ ਵਿੱਚ ਉਹ ਇੱਕ ਪੰਥਕ, ਉਹਦੀ ਕਲਮ ਇੱਕ ਪੰਥਕ ਹੋ ਗਈ ਸੀ, ਜਿਹਨੂੰ ਸੌਖੇ ਸ਼ਬਦਾਂ 'ਚ ਕਹਿ ਲਈਏ ਵੀ ਪੰਥਕ ਲਿਖਣ ਲੱਗ ਗਈ ਸੀ। ਉਹਨੇ 295 ਵਿੱਚ ਲਿਖਿਆ ਜਾਂ ਹੋਰ ਕਈ ਗਾਣੇ ਉਹਨਾਂ ਵਿੱਚ ਉਹਨਾਂ ਨੇ ਬੋਲਿਆ, ਸਿਮਰਨਜੀਤ ਮਾਨ ਦੇ ਨਾਲ ਉਹਦੀ ਉਹ ਆ ਜਾਣੀ, ਫੋਟੋ ਆ ਜਾਣੀ ਇੱਕ ਉਹਦੀ ਜਸਕਰਨ ਸਿੰਘ ਨਾਲ ਆ ਜਾਣੀ ਬਾਅਦ ਵਿੱਚ, ਹਨਾ। ਉਹਦੇ ਫਿਰ 911 ਉੱਤੇ ਸੰਤ ਜਰਨੈਲ ਗਿਆਨੀ, ਹਨਾ, ਤੇ ਭਿੰਡਰਾਂ ਵਾਲਿਆਂ ਦੀ ਫੋਟੋ ਲੱਗੀ ਹੋਣੀ, ਗੀਤਾਂ 'ਚ ਵੀ ਉਹ ਚੀਜ਼ ਝਲਕਣੀ। ਉਹ ਚੀਜ਼ਾਂ ਕਿਤੇ ਨਾ ਕਿਤੇ ਜਦੋਂ ਉੱਪਰ ਜਾਂਦੀਆਂ ਨਾ, ਜਿੱਥੋਂ ਪਤਾ ਲੱਗਦਾ, ਫਿਰ ਉਹਨੂੰ ਪਤਾ ਲੱਗੇ ਵੀ ਇਹਦੇ ਮਗਰ ਤਾਂ ਯੂਥ ਆ, ਇਹ ਉੱਭਰਦਾ ਮਤਲਬ ਟੌਪ ਦਾ ਸਟਾਰ ਆ, ਉੱਭਰਦਾ ਸਟਾਰ ਆ, ਹੋਏ ਗਾਂਹ ਹੋਰ ਕਿੰਨੀ ਤਰੱਕੀ ਕਰਨੀ ਸੀ ਵੀ ਇਹ ਤਾਂ ਇੱਕ ਪਾਸੇ ਲੈ ਜੂ ਜਨਤਾ ਨੂੰ, ਸਿੱਖੀ ਵੱਲ ਨੂੰ ਮੋੜ ਦੂਗਾ। ਰਹਿੰਦਾ ਖੂੰਹਦਾ ਉਹ ਖੁਦ ਇੱਕ ਦਸਤਾਰ ਧਰਦੀ ਆ, ਪੱਗ ਬੰਨ੍ਹਦਾ। ਸੋ ਮੇਰੇ ਕਹਿਣ ਦਾ ਮੀਨਿੰਗ ਇਹ ਆ ਕਿ ਇੱਥੇ ਤਾਂ ਦੀਪ ਸਿੱਧੂ, ਸਿੱਧੂ ਮੂਸੇਵਾਲੇ, ਇਹ ਚੀਜ਼ਾਂ ਨਹੀਂ ਹੋਈਆਂ। Lakha Sidhana, Bhana Sidhu, Gurpreet Sekhon, ਉਹਨਾਂ ਨੂੰ ਵੀ ਪਤਾ ਇਹ ਚੀਜ਼ਾਂ ਦਾ ਬਾਈ। ਉਹਨਾਂ ਨੇ ਕਿਹੜਾ ਰਿਕਾਰਡਿੰਗ ਸੁਣੀ ਨਹੀਂ ਜਾਂ ਉਹਨਾਂ ਨੂੰ ਨਹੀਂ। ਆਪਾਂ ਤਾਂ ਬਈ ਸਿਰਫ ਉਹਨਾਂ ਨੂੰ ਇੱਕ ਉਹਨਾਂ ਦੀਆਂ ਗੱਲਾਂ ਕਰਕੇ ਵੇਖ ਲੈਂਦੇ ਹਾਂ। ਇੱਕ ਮੈਂ ਹੋਰ ਚੀਜ਼ ਕਰਨੀ ਚਾਹੁੰਦਾ, ਪਰ ਜਿਹੜਾ ਬੰਦਾ ਜਿਹਦੇ ਨਾਲ ਚੱਲ ਰਹੀ ਹੁੰਦੀ ਨਾ, ਜਿਹਦੇ ਨਾਲ ਹੁਣ ਜਿਵੇਂ ਸਿੱਧੂ ਨੂੰ ਲਾ ਲਓ ਵੀ ਲੋਕ ਉਹਨੂੰ ਕਿਹੜੇ ਵੇ ਨਾਲ ਦੇਖਦੇ ਪਏ ਸੀ, ਹਨਾ, ਵੀ ਜੇ ਜਨਤਾ ਵੇਖ ਰਹੀ ਸੀ ਵੀ ਆਏ ਆ ਜਾਂ ਉਹ ਆ ਜਾਂ ਹੋਰ ਵੇਖ ਰਹੇ ਸੀ ਆਪਾਂ ਨੂੰ ਹੋਰ, ਪਰ ਉਹ ਅੰਦਰੋਂ ਕਿੱਦਾਂ ਦਾ, ਹਨਾ, ਤੇ ਉਹਦਾ ਕੀ ਸਿਸਟਮ ਚੱਲ ਰਿਹਾ, ਸੇਮ ਇਹਨਾਂ ਨੂੰ ਵੀ ਪਤਾ ਹੀ ਆ ਬਈ। ਪਰ ਇਹ ਜਿਹੜੀ ਮੈਂ ਚੀਜ਼ ਕਹਿਣੀ ਚਾਹੁੰਦਾ ਵੀ ਕੋਈ ਵੀ ਮਰਵਾਉਣਾ ਚਾਹੁੰਦਾ, ਕਰਨਾ ਚਾਹੁੰਦਾ, ਇਹ ਪੰਜਾਬ 'ਚ ਇਹਦੇ ਵਿੱਚ ਨਾ ਵੀ ਇਹਦੀ ਗੱਲ ਕਰਨ ਵਾਲੇ ਮੁੱਕਣੇ ਨਹੀਂ। ਇਹ ਤਾਂ ਉਹ ਕਹਿੰਦੇ ਆ ਵੀ ਜਿੰਨੇ ਤੁਸੀਂ ਦੱਬੀ ਜਾਓਗੇ ਇਹ ਉਨੇ ਵਧਣਗੇ। ਇਹ ਇਹੋ ਜਿਹੀ ਮਤਲਬ ਕੌਮ ਆ, ਇਹ ਇਹੋ ਜਿਹੀ ਜਿਹਨੂੰ ਤੁਸੀਂ ਜਿੰਨਾ ਦਬਾਓਗੇ, ਇਹ ਓਨਾ ਪੰਪ ਹੋ ਕੇ ਹੋਰ ਅਪ ਹੋਊਗੀ। ਸਿੱਖ ਕੌਮ ਤੇ ਪੰਜਾਬੀ, ਪੰਜਾਬ ਦਾ ਖੂਨ ਬਗਾਵਤੀ ਕਰਕੇ, ਇਸੇ ਕਰਕੇ ਤਾਂ ਇਹ ਜਿੱਤ ਨਹੀਂ ਹੁੰਦਾ ਕਿਸੇ ਤੋਂ, ਇਸੇ ਕਰਕੇ ਤੇ ਇਹਦੇ ਉੱਤੇ ਵੱਡੇ ਵੱਡੀਆਂ ਅੱਜ ਯਾਰ ਮੈਂ ਫੇਰ ਉਹੀ ਗੱਲ ਆ ਵੀ ਸਰਕਾਰਾਂ ਤਾਂ ਬਹੁਤ ਛੋਟੀ ਚੀਜ਼ ਰਹਿ ਗਈਆਂ, ਇੱਦੂੰ ਉੱਪਰ ਜਿਹੜੀਆਂ ਚੀਜ਼ਾਂ ਬੈਠੀਆਂ ਨਾ, ਉਹਨਾਂ ਮੇਨ ਚੀਜ਼ ਪੰਜਾਬ ਜਿੱਥੋਂ ਜਿਵੇਂ ਯੂਕਰੇਨ ਫਸਟ ਤੇ ਸੈਕਿੰਡ ਤੇ ਖਣੀ ਪੰਜਾਬ ਆ ਵੀ ਨਾ, ਸੌਰੀ, ਯੂਕਰੇਨ ਸੈਕਿੰਡ ਤੇ ਆ ਅਨਾਜ ਦੇ ਵਿੱਚ, ਹੈ ਨਾ, ਯੂਕਰੇਨ ਨੂੰ ਦੱਬ ਰਿਹਾ ਨਾ ਰਸ਼ੀਆ। ਕਿਆ ਵੀ ਮਤਲਬ ਕੰਮ ਚੱਲ ਰਿਹਾ, ਜਿੱਥੇ ਉਪਜਾਊ ਧਰਤੀ ਹੈ, ਅਨਾਜ ਪੈਦਾ ਹੋ ਰਿਹਾ, ਉਹਨੂੰ ਦੱਬੋ। ਤੇ ਪੰਜਾਬ ਉੱਤੇ ਬਹੁਤ ਪਿਛਲੇ ਸਮੇਂ ਤੋਂ ਗੇਮਾਂ ਪੈ ਰਹੀਆਂ, ਪਰ ਪੰਜਾਬ ਉੱਤੇ ਗੇਮ ਉੱਦਾਂ ਪੈ ਨਹੀਂ ਰਹੀ। ਕੁਰਬਾਨੀਆਂ ਦਿੱਤੀਆਂ ਜਾਂਦੀਆਂ, ਖੂਨ ਡੁੱਲਦਾ, ਘਾਟੇ ਪੈਂਦੇ, ਬਹੁਤ ਕੁਛ ਹੁੰਦਾ, ਪਰ ਜਿੱਤ ਨਹੀਂ ਹੁੰਦਾ ਉਹਨਾਂ ਤੋਂ। ਸੋ ਨਾ ਹੀ ਇਹ ਜਿੱਤ ਹੋਣਾ, ਪਰ ਆਹ ਜਿਹੜੀਆਂ ਧਮਕੀਆਂ ਧੁਮਕੀਆਂ, ਇਹ ਧਮਕੀਆਂ ਧੁਮਕੀਆਂ ਦਾ ਉਹਨਾਂ ਨੂੰ ਵੀ ਸਾਰਿਆਂ ਨੂੰ ਪਤਾ ਹੀ ਆ। ਤੇ ਪਰ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਹੜਾ ਬੰਦਾ ਪੰਜਾਬ ਦੀ ਗੱਲ ਕਰਦਾ, ਸਿੱਖੀ ਦੀ ਗੱਲ ਕਰਦਾ, ਆਪਣੇ ਮੁੱਦਿਆਂ ਦੀ, ਮਸਲਿਆਂ ਦੀ ਗੱਲ ਕਰਦਾ, ਬਾਈ ਉਹਦਾ ਸਾਥ ਦਿਆ ਕਰੋ, ਨਾ ਕਿ ਲੱਤਾਂ ਨਾ ਖਿੱਚਿਆ ਕਰੋ। ਇਹ ਇੱਕ ਤੁਹਾਡੇ ਅੱਗੇ ਨਾ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜਾ ਬੰਦਾ ਮੁੱਦਿਆਂ ਤੇ ਬੋਲਦਾ, ਕਰਦਾ, ਤੁਰਦਾ, ਤੁਹਾਨੂੰ ਲੱਗਦਾ ਗੱਲ ਤਾਂ ਅਗਲਾ, ਜਿਹੜਾ ਬੰਦਾ ਯਾਰ ਗੱਲ ਹੀ ਕਰੀ ਜਾਂਦਾ ਨਾ, ਹੁਣ ਇੱਥੇ ਕਈ ਮੈਂ ਹੋਰ ਚੀਜ਼ ਕਰਨਾ, ਮੇਰੇ ਤੇ ਕਈ ਕਹਿਣ ਲੱਗ ਗਏ ਨੇ ਕਿ ਤੂੰ ਇੱਦਾਂ ਉੱਦਾਂ। ਬਈ ਜਿਹੜਾ ਬੰਦਾ ਗੱਲ ਕਰ, ਉਹਨੂੰ ਕਰ ਲੈਣ ਦਿਓ ਯਾਰ, ਕੋਈ ਮਾੜੀ ਤਾਂ ਨਹੀਂ ਕਰ ਰਹੇ ਨਾ। ਸੋ ਬਾਕੀ ਤੁਸੀਂ ਆਪਦੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਜੋ ਇਹ ਮੈਂ ਵੀਡੀਓ ਸ਼ੇਅਰ ਤਾਂ ਕਹਿੰਦਾ ਹੁੰਦਾ ਬਈ ਕਿ ਵੱਧ ਤੋਂ ਵੱਧ ਲੋਕਾਂ ਤੱਕ ਗੱਲ ਪਹੁੰਚੇ, ਵੱਧ ਤੋਂ ਵੱਧ ਲੋਕਾਂ ਤੱਕ ਗੱਲ ਪਹੁੰਚਿਆ ਕਰੇ, ਸਮਝਦੇ ਹੋ? ਤੇ ਬਾਕੀ ਸਤਿ ਸ੍ਰੀ ਅਕਾਲ।